ਆਂਦੀਆਂ ਲੋਕ ਸਭਾ ਚੋਣਾਂ ਲਈ ਇੰਨੀ ਦਿਨੀ ਪੰਜਾਬ ਵਿੱਚ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਹੈ। ਪੇਸ਼ ਹੈ ਆਨੰਦਪੁਰ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਖਾਲਸੇ ਦੀ ਜਨਮ ਭੂਮੀ ਵਜੋਂ ਜਾਣੇ ਜਾਂਦੇ ਆਨੰਦਪੁਰ ਸਾਹਿਬ ਹਲਕੇ ਵਿੱਚ ਚੋਣ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ। ਇਹ ਲੋਕ ਸਭਾ ਹਲਕਾ ਪੰਜਾਬ ਦੇ ਚਾਰ ਜ਼ਿਲ੍ਹੇ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਤੇ ਹੁਸ਼ਿਆਰਪੁਰ ਵਿੱਚ ਫੈਲਿਆ ਹੋਇਆ ਹੈ। ਇਸ ਵਿੱਚ ਨੌ ਵਿਧਾਨ ਸਭਾ ਹਲਕੇ ਗੜਸ਼ੰਕਰ, ਬੰਗਾ, ਸ਼ਹੀਦ ਭਗਤ ਸਿੰਘ ਨਗਰ, ਬਲਾਚੌਰ, ਆਨੰਦਪੁਰ ਸਾਹਿਬ, ਰੂਪਨਗਰ, ਚਮਕੌਰ ਸਾਹਿਬ, ਖਰੜ ਅਤੇ ਅਜੀਤਗੜ੍ਹ ਪੈਂਦੇ ਨੇ। ਇਸ ਵਿੱਚ ਕੁੱਲ ਵੋਟਰਾਂ ਦੀ ਗਿਣਤੀ ਸਤਾਰਾਂ ਲੱਖ ਬੱਤੀ ਹਜ਼ਾਰ ਦੋ ਸੌ ਗਿਆਰਾਂ ਹੈ। ਇਹਨਾਂ ਵਿੱਚ ਨੌ ਲੱਖ ਚਾਰ ਹਜ਼ਾਰ ਪੰਜਾਹ ਮਰਦ ਵੋਟਰ, ਜਦਕਿ ਅੱਠ ਲੱਖ ਅਠਾਈ ਹਜ਼ਾਰ ਸਤਾਨਵੇਂ ਮਹਿਲਾ ਵੋਟਰ ਤੇ ਚੌਂਹਠ ਵੋਟਰ ਟਰਾਂਸਜੈਂਡਰ ਨੇ। ਇਸ ਹਲਕੇ ਵਿੱਚ VOTING ਲਈ ਦੋ ਹਜ਼ਾਰ ਅਠਾਹਠ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਰੂਪਨਗਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਡਾਕਟਰ ਪ੍ਰੀਤੀ ਯਾਦਵ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਚੋਣਾਂ ਸੰਬੰਧੀ ਤਿਆਰੀ ਬਾਰੇ ਦੱਸਦਿਆਂ ਕਿਹਾ ਕਿ ਚੋਣਾਂ ਦੀ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਨਾਲ ਨੇਪਰੇ ਚਾੜ੍ਹਨ ਲਈ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਫਲਾਈਂਗ ਸਕੁਆਡ ਟੀਮਾਂ ਹਰ ਵਿਧਾਨ ਸਭਾ ਹਲਕੇ ਵਿੱਚ ਤਾਇਨਾਤ ਨੇ।
ਪੂਰੇ ਇਲੈਕਸ਼ਨ ਪ੍ਰਕਿਰਿਆ ਨੂੰ ਫੇਅਰ ਐਂਡ ਟਰਾਂਸਪੇਰੈਂਟ ਰੱਖਣ ਵਾਸਤੇ ਜਿਹੜੀ ਟੀਮਸ ਲੱਗਦੀਆਂ ਹੈਗੀਆਂ, F S T, V S T, V V T, S S T, interstate ਨਾਕਾਸ ਤੇ ਸਾਰੀ ਟੀਮਾਂ ਆਪਣੇ ਆਪਣੇ ਪਲੇਸਿਸ ਤੇ ਕੰਮ ਕਰ ਰਹੀਆਂ ਹੈਗੀਆਂ। ਉਸ ਦਾ ਸੈਂਟਰਲਾਈਜ਼ਡ ਅਸੀਂ ਮੋਨੀਟਰ ਕਰਦੇ ਹਾਂ। ਸ਼ਿਕਾਇਤਾਂ ਹੋ ਗਈਆਂ ਕਿ ਕਿਸੇ ਦਾ ਕੋਈ ਵੋਟਰ ਆਈਡੀ ਨਹੀਂ ਬਣਾਇਆ ਜਾਂ ਐਂਡ ਮੋਮੈਂਟ ਤੇ ਕੁਝ ਦਿੱਕਤ ਹੈਗੀ ਉਸ ਦੀ, ਜਾਂ ਕਿਸੇ ਨੂੰ ਕਿਸੇ ਹੋਰ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਜਾਂ ਕਿਸੇ ਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋ ਰਿਹਾ ਹੈ, ਉਹਦੇ ਬਾਰੇ ਸੀ ਵਿਜ਼ਲ, ਸਾਡਾ ਟੋਲ ਫ੍ਰੀ ਨੰਬਰ ਚੌਵੀ ਘੰਟੇ ਐਕਟੀਵੇਟਿਡ ਹੈ, ਉੱਨੀ ਸੌ ਪੰਜਾਹ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਹੀਟ ਵੇਵ ਦਾ ਧਿਆਨ ਰੱਖਦਿਆਂ ਹਰ ਬੂਥ ਤੇ ਵੋਟਰਾਂ ਦੀ ਸਹੂਲਤ ਲਈ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਹਰ ਹਲਕੇ ਵਿੱਚ ਦਸ ਮਾਡਲ ਪੋਲਿੰਗ ਬੂਥ ਹੋਣਗੇ, ਜਿੱਥੇ ਪਿੰਕ ਬੂਥ ਤੋਂ ਇਲਾਵਾ ਇਸ ਵਾਰ ਗ੍ਰੀਨ ਬੂਥ ਵੀ ਬਣਾਏ ਜਾਣਗੇ।
ਪਿੰਕ ਬੂਥਸ ਜਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਵੂਮਨ ਲੈਡ ਬੂਥ, ਤਿੰਨ ਤਿੰਨ ਪਰ ਹਲਕੇ ਰੱਖੇ ਹੈਗੇ। ਇੱਕ ਸਪੈਸ਼ਲੀ ਅਸੀਂ ਇਸ ਵਾਰ ਗ੍ਰੀਨ ਬੂਥਸ ਦਾ ਕੀਤਾ ਹੈਗਾ ਕਿ ਜਿੱਥੇ ਆਪਾਂ ਐਨਵਾਇਰਮੈਂਟ ਵਾਸਤੇ ਵੀ ਲੋਕਾਂ ਨੂੰ ਜਾਗਰੂਕ ਕਰੀਏ, ਤਾਂ ਤਿੰਨ ਬੂਥ ਹਰ ਹਲਕੇ ਵਿੱਚ ਅਸੀਂ ਗ੍ਰੀਨ ਬੂਥਸ ਰੱਖੇ ਹੈਗੇ। ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨਜ਼ਦੀਕ ਆਊਗਾ, ਅਸੀਂ ਤੁਹਾਨੂੰ ਇਹਨਾਂ ਦੀ ਝਲਕਾ ਝਲਕ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਰੂਪਨਗਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਅਵਤਾਰ ਸਿੰਘ ਕੰਬੋਜ ਦੀ ਰਿਪੋਰਟ।